ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਵੈੜ ਆ ਤੇ ਦੋ ਹਜੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਬਈ, ਐ ਮੰਨ ਲਓ ਕੱਚੀਆਂ ਨੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਆਜੋ ਬਾਈ ਜੱਸੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਬਲਜਿੰਦਰ, ਹੋ ਠੀਕ ਹੈ ਬਾਈ?
ਹਾਂ ਬਾਈ, ਵਧੀਆ ਬਾਈ, ਹੋਰ ਠੀਕ ਹੋ ਜੱਸੇ?
ਵਧੀਆ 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 ਬਾਈ ਵਧੀਆ।
ਕਿਵੇਂ ਚੱਲਦਾ ਕੰਮ ਕਰ?
ਕੰਮ ਕਾਰ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਚੱਲੀ ਜਾਂਦਾ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਨੇੜੇ ਦੇ ਪਿੰਡ ਬਾਈ।
ਭਗਤਾ ਇੱਧਰ ਗੁੰਮਟੀ ਵਿਚਾਲੇ ਜੇ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ ਦਿਓ ਜੱਸੇ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਹੂੰ ਹੂੰ।
ਜੱਸੇ, ਪਹਿਲੇ ਨੰਬਰ ਤੇ ਜਿਹੜੀ ਵੈੜ ਦੇਖ ਰਿਹਾ, ਕਿਹੜਾ ਸੂਆ ਸੂਈ ਆ ਬਾਈ?
ਇਹ ਭਲੂਣ ਸੂਈ ਆ।
ਭਲੂਣ।
ਹਾਂ, ਇਹ ਰਾਤ ਸੂਈ ਆ।
ਕਦੋਂ ਕੁ ਸੂਈ ਆ ਜੱਸੇ? ਰਾਤ ਸੂਈ ਆ।
ਰਾਤ ਭਲੂਣ ਸੂਈ ਆ, ਹਾਂ।
ਭਲੂਣ ਸੂਈ ਆ, ਰਾਤ ਸੂਈ ਆ। ਬੱਚਾ ਵਸਾ ਗਿਆ ਤੇ ਜੇ ਰਾ ਪਈ ਆ ਨਾ, ਕੰਪਲੀਟ ਆ ਬਾਈ, ਬੱਠਲ ਚ ਪਈ ਆ।
ਬੱਚਾ ਦਿੱਤਾ, ਹਾਂ। ਜੇਰਾ ਪਈ ਆ। ਹੂੰ ਇਹਦੇ ਨਾਲ ਪੁੱਤ ਬੋਲਾ ਤੜ ਕੇ ਕੱਢਤਾ ਤਿੰਨ ਕਿਲੋ ਕੋ ਬੱਚੇ ਨੇ ਜਗ੍ਹਾ ਦੁੱਧ ਦੇ ਜਿਹੜੇ ਹਿਸਾਬ ਨਾਲ ਲੇਵਾ ਲੂਗਾ ਬਲਜਿੰਦਰ, ਸਤਾਰਾਂ ਅਠਾਰਾਂ ਕਿਲੋ ਬੱਚੀ ਦੁੱਧ ਦੇ ਦੂ ਯਾਰ।
ਤੇ ਜੱਸੇ ਕਿੰਨਾ ਬੋਲਾ ਕੱਢਿਆ ਬਾਈ? ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ? ਹੂੰ ਲੈ ਬਾਈ, ਬੜਾ ਚੰਗਾ ਹਨਾ।
ਲੈ ਬਈ, ਬੜਾ ਨਹੀਂ ਆਇਆ ਚੰਗਾ ਲੱਗਿਆ।
ਹੂੰ ਸਫਾਈ ਵਾਲੀ ਚੰਗੀ ਹੈ ਨਾ ਯਾਰ।
ਫੀਡਿੰਗ ਫੂਡਿੰਗ ਵਾਲਾ ਸਾਈਜ਼ ਸੂਈ ਬੜੀ ਚੰਗੀ ਆ।
ਸਹੀ ਹੈ ਬਾਈ, ਲੈ ਕਿਆ ਬਾਤ ਆ।
ਹਾਂ, ਬੜੀ ਨਹੀਂ ਆਇਆ, ਬਾਕੀ ਠੰਡੀ ਬਹੁਤ ਆ ਨਾ।
ਫੀਟਿੰਗ ਸਫਾਈ ਸਫਾਈ ਨਹੀਂ ਇੰਨੀ ਹੁੰਦੀ ਹੈ ਨਾ।
ਮੂੰਹੋਂ ਚਾਰ ਦੰਦ ਆ।
ਮੂੰਹੋਂ ਚਾਰ ਦੰਦ ਆ ਤੇ ਲੇਵਾ ਮੂਹਰ ਨੂੰ ਵੀ ਬਾਹਲਾ ਯਾਰ।
ਹਾਂ, ਲੇਵਾ ਮੂਹਰ ਨੂੰ ਵੀ ਉਹਨਾਂ, ਮਗਰ ਨੂੰ ਵੀ ਉਹਨਾਂ।
ਹੂੰ ਲੈ ਬਾਈ, ਜਮਾ ਨਾ ਮੰਨ ਲਓ ਵੀ ਧੁੰਨੀ ਨਾਲੋਂ ਸਟਾਰਟ ਹੋ ਜਾ ਹਨਾ।
ਇੰਨਾ ਕਹਿੰਦੇ ਮਗਰ ਮੂਹਰਲਾ ਲੇਵਾ ਗਾ। ਧੁੰਨੀ ਤੋਂ ਸਟਾਰਟ ਹੋ ਜਾਂਦਾ ਗਾ।
ਹੂੰ ਥਣ ਵੀ ਇੱਕ ਨੰਬਰ, ਪੂਰਾ ਬਿੱਥੀ ਦੇ ਥਣ, ਹੱਥੀਂ ਚਵਾਈ ਵਾਲਾ ਥਣ, ਬੜਾ ਪਿਆਰਾ ਹਨਾ।
ਹੱਥੀ ਜੇ ਕੋ ਮਰਜੀ ਕਰਿਓ, ਬਾਕੀ ਫੇਸਬੁੱਕ ਬੜਾ ਸੋਹਣਾ ਬੱਚੀ ਦਾ। ਹਾਂ, ਜਰਸੀ ਆ ਜਾਂਦੀ ਆ।
ਜਰਸੀ ਆ ਜਾਂਦੀ ਹੈ ਨਾ, ਕਾਫੀ ਕਲਰ ਜਰਸੀ ਆ ਜਾਂਦੀ ਹੈ ਬਾਈ। ਕੁਆਲਿਟੀ ਦੇਖੋ, ਰੰਗ ਰੂਪ ਦੇਖੋ, ਸੈਨਿੰਗ ਦੇਖੋ।
ਬਾਕੀ ਲੇਵਾ ਲੂਆ ਬੜਾ ਨਹੀਂ ਆਇਆ ਚੰਗਾ ਯਾਰ।
ਹੂੰ
ਕੱਦ ਕਾਠ ਵਾਲੀ ਆ, ਐ ਨਹੀਂ ਕੋਈ ਚੱਕਰ।
ਸਹੀ ਆ, ਨਾ ਤਾਂ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਕਿ ਨਹੀਂ।
ਹਾਂ ਨਾ, ਬੜੀ ਛੋਟੀ ਆ, ਠੰਡੀ ਪੂਰੀ ਆ ਵਿਚਾਰੀ, ਐ ਨਹੀਂ ਕੋਈ ਚੱਕਰ।
ਹੂੰ ਸਹੀ ਹੈ ਬਾਈ, ਠੰਡੀ ਠੰਡੀ ਫੁੱਲ ਆ।
ਲੈ ਬਰੀਡ ਬਰੂਡ ਪੂਰੀ ਆ।
ਬਾਕੀ ਬਰੀਡ ਬਰੂਡ ਵੀ ਬਹੁਤ ਆ। ਹੂੰ ਥਣਾ ਦਾ ਗੈਪ ਇੱਕ ਨੰਬਰ। ਜੈਸੇ ਅੱਜ ਇਹਦਾ ਮੁੱਲ?
ਹਾਂ, ਅੱਜ ਮੁੱਲ ਕੋਈ ਬਾਹਲਾ ਨਹੀਂ ਕਰਨਾ, ਆਪਾਂ ਲੈਣ ਦੇਣੀ ਕਰਨਾ ਸਾਰਿਆਂ ਦੇ ਮੁੱਲ ਯਾਰ, ਠੀਕ ਹੈ।
ਹੂੰ
ਠੰਡੀ ਲੇਵਾ ਦਿਖਾ ਬਲਜਿੰਦਰ, ਬਾਹਲਾ ਨਹੀਂ ਆਇਆ ਚੰਗਾ ਲੇਵਾ।
ਲੇਵਾ ਤਾਂ ਬਾਈ ਮੈਂ ਕਹਿਣਾ ਨਾ ਕਹਿਣ ਦੀ ਲੋੜ ਹੀ ਨਹੀਂ, ਇੰਨਾ ਚੰਗਾ ਕਰਮ ਵਾਲੀ ਨੂੰ ਲੇਵਾ ਲੱਗਿਆ ਵਾ।
ਬਸ ਪੁੱਤ, ਹਾਂ, ਬਾਹਲਾ ਨਹੀਂ ਆਇਆ ਚੰਗਾ ਲੱਗਿਆ ਵਾ।
ਜਿੱਡੀ ਕਿ ਯਾਰ ਆਪ ਓਡਾ ਦੁੱਗਣਾ ਲੇਵਾ।
ਓਡਾ ਲੇਵਾ ਲੱਗਿਆ ਵਾ ਮੰਨ ਲਾ।
ਹੂੰ ਬਾਕੀ ਲੈ ਇੱਧਰ ਵੀ ਆਪਾਂ ਚੈੱਕ ਕਰਵਾਨੇ, ਇੱਕ ਨੰਬਰ ਥਣ। ਤੇ ਮੁੱਲ ਜੱਸਿਆ ਫਿਰ ਲੈਣ ਦੇਣੀ
ਹਾਂ, ਥਾਂ ਥੂੰ ਦਾ ਬਾਹਲਾ ਚੰਗਾ ਯਾਰ। ਅੱਜ ਸਾਢੇ ਅੜਤਾਲੀ ਹਜ਼ਾਰ ਰੁਪਇਆ ਲੈਣਾ ਹੈਗਾ।
ਸਾਢੇ ਅੜਤਾਲੀ ਕਰ ਦੇਗਾ ਥੋੜਾ ਘਣਾ ਮਾਨਤਾ ਨਾ।
ਹਾਂ, ਬਸ ਇਕੱਲੇ ਛੋਟ ਛੱਪਾ ਹੀ ਹੋਊ, ਕੋਈ ਫਾਲਤੂ ਵਾਲਾ ਕੰਮ ਹੀ ਨਹੀਂ ਕਰਿਆ ਆਪਾਂ।
ਮੂੰਹੋਂ ਚਾਰ ਦੰਦ ਹਨਾ।
ਹਾਂ ਹੂੰ ਹਾਂ, ਧਾਰਾਂ ਮਾਰਾਂਗੇ।
ਠੀਕ ਹੈ ਵੀਰੇ। ਤੇ ਧਾਰਾ ਮਾਰੇਗਾ ਜੱਸੇ? ਮਾਰ ਦੇ ਬਾਈ ਧਾਰਾਂ ਬਾਈ, ਕਹਿੰਦਾ ਮਾਰ ਕੇ ਦਿਖਾਉਣੇ ਆ ਬਾਈ।
ਲੈ
ਚਵਾਈ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਆ। ਲੈ ਬਾਈ, ਚਵਾਈ ਆਪਾਂ ਚੈੱਕ ਕਰਾਣੇ, ਮਾਰ ਦੇ ਜੱਸੇ ਧਾਰਾਂ।
ਚਵਾਈ ਤਾਂ ਮੈਂ ਬੜੀ ਚੰਗੀ ਹੈਗੀ।
ਹੂੰ
ਲੈ
ਮੈਂ ਕਹਿਣਾ ਚੋਣੀ ਵਾਲਾ ਮੋਟਾ ਜੱਸੇ ਨਾ।
ਮਾੜਾ ਮੋਟਾ ਮੋਟਾ ਝੋਣਾ।
ਹੂੰ, ਬਾਕੀ ਯਾਰ ਫੈਟ ਵੀ ਚੰਗੀ ਹੋਊ, ਦੁੱਧ ਵੀ ਗਾੜਾ ਹੋਊਗਾ ਨਹੀਂ ਬਾਈ?
ਮੈਂ ਕਿਹਾ ਸਾਰਾ ਕੁਝ ਚੰਗਾ ਹੋਊ।
ਹੂੰ,
ਨੇੜੋਂ ਕਰਕੇ ਥਣ ਤੁਹਾਨੂੰ ਦਿਖਾ ਬਲਜਿੰਦਰਾ।
ਨਾਲੇ ਮੈਨੂੰ ਥੋੜੇ ਜਿਹੇ ਕੱਖਾਂ ਨਾਲ ਰੱਜ ਲਿਆ ਕਰਨਾ ਕਰਮ ਵਾਲੀ ਨੇ ਕਿ ਨਹੀਂ?
ਹਾਂ,
ਲੈ ਸਹੀ।
ਮੈਂ ਮਗਰੇ ਥਣ ਵੀ ਚਵਾਈ ਆ, ਚਵਾਈ ਚੁਈ ਦਾ ਯਾਰ ਇੱਕ ਨੰਬਰ ਆ।
ਹੂੰ, ਬੜੀ ਚੰਗੀ ਚਵਾਈ ਆ। ਕਹਿਣਾ ਕਰਮਾਂ ਨੇ ਕੁਛ ਨਹੀਂ, ਮੌਜ ਨਾ ਖੜੀ ਆ ਕਿ ਨਹੀਂ?
ਨਾ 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 ਨਾ, ਕੁਛ ਵੀ ਨਹੀਂ ਕਹਿਣਾ।
ਜਿਵੇਂ ਪਲੂਣ ਸੂਈ ਆਇਆ ਪਤਾ ਹੀ ਨਹੀਂ ਹੈ ਨਾ ਵੀ ਇੱਧਰ ਹੋ ਜੂ ਜਾਂ ਉੱਧਰ ਹੋ ਜੂ।
ਨਾ ਨਾ, ਲੈ ਲੇਵਾ ਲੂਵਾ ਐ ਪੈ ਵਾਲੀ ਫਿਟਿੰਗ ਵਾਲਾ ਲੇਵਾ ਯਾਰ ਬਾੜ ਨੂੰ।
ਹੂੰ, ਸਹੀ ਆ ਬਾਈ।
ਲੈ।
ਤੇ ਮੁੱਲ ਵੀ ਅੱਜ ਲੈਣ ਦੇਣ ਹੀ ਰੱਖਤਾ ਬਾਈ ਨੇ।
ਹਾਂ, ਮੁੱਲ ਨਹੀਂ ਬਾਹਲਾ ਕਰਿਆ ਆਪਾਂ।
ਬਾਕੀ ਬਾਈ ਕਹਿੰਦਾ ਕਰ ਦਿਆਂਗੇ ਮਾਨ ਤਾਨ, ਕੋਈ ਚੱਕਰ ਨਹੀਂ। ਦੋ ਨੰਬਰ ਤੇ ਜੱਸੇ।
ਇਹ ਭਲੂਣ ਸੂੰਦੀ ਆ।
ਭਲੂਣ ਸੂੰਦੀ ਆ, ਜਿੰਦ ਜਾਨ ਬੜੀ ਆ ਯਾਰ ਬੈਠ ਚ।
ਹਾਂ, ਜਿੰਦ ਜਾਨ ਤਾਂ ਬਾਹਲੀ ਆ ਬੱਚੀ ਦੀ,
ਹੂੰ, ਪਲੀ ਵੀ ਆ ਪੂਰੀ ਹੈ ਨਾ।
ਪਲੀ ਵੀ ਆ ਪੂਰੀ, ਪੂਰੀ ਪਲੀ ਵੀ ਆ।
ਸਹੀ ਹੈ ਬਾਈ, ਪਲੀ ਪੁਲੀ ਵੀ ਫੁੱਲ। ਥਣ ਦੇਖ ਯਾਰ ਬੜਾ ਚੰਗਾ।
ਥਣ ਤਾਂ ਬਾਹਲਾ ਨਹੀਂ ਆਇਆ ਚੰਗਾ ਲੱਗਿਆ।
ਕਿਹੜਾ ਸੂਆ ਜੱਸੇ?
ਭਲੂਣ ਸੂੰਦੀ ਆ, ਭਲੂਣ ਸੂੰਦੀ ਆ, ਮੂੰਹੋਂ ਦੋ ਦੰਦ ਆ।
ਪਲੂਣ ਸੂੰਦੀ ਆ ਇਹ ਵੀ। ਥਾਣੀ ਬੜਾ ਚੰਗਾ ਆ ਗਿਆ। ਹੂੰ,
ਥਣ ਲੇਵਾ ਤਾਂ ਹਜੇ ਕੱਚੀ ਆ ਬੜ ਬਸ ਮੰਨ ਲਾ।
ਐ ਮੰਨ ਲਓ ਬਾਈ ਦੰਦਾਂ ਚ ਆ, ਕਿਉਂਕਿ ਦੋ ਦੰਦ ਬੱਚਾ ਹੈਗਾ ਕਿ ਨਹੀਂ ਜੱਸੇ?
ਦੰਦ, ਹਾਂ, ਦੋ ਦੰਦ ਬੱਚਾ ਹਜੇ।
ਜੇ ਹੁਣ ਦੋ ਦੰਦ ਐਡੀ ਆ ਯਾਰ, ਕੱਦ ਹੋਰ ਵੀ ਕਰੂ।
ਕੱਦ ਕੁੱਦ ਹੋਰ ਵੀ ਕਰੂਗਾ, ਮੇਰੇ ਬਰਾਬਰ ਆਉਂਦੀ ਆ ਬੜ।
ਹੂੰ, ਬਰੋਬਰ ਆਉਂਦੀ ਆ, ਕੱਦ ਬਚਣ ਵਾਲੀ ਵੈੜ ਆ, ਲਿੱਸੀ ਨਹੀਂ ਲਾਮੀ ਨਹੀਂ, ਹਵਾਨਾ ਤੁਹਾਨੂੰ ਪਤਾ ਫਿਕਸ ਹੀ ਰੱਖਣਾ ਇਹਨੇ ਵੀ।
ਹਾਂ, ਡਰਦੀ ਆ, ਘਰੋਂ ਨੀ ਕੱਢੀ ਵੀ ਕਿਸੇ। ਹਾਂ, ਇਹਦਾ ਲੈ ਜੂ ਹਫਤਾ ਬੜ ਆਰਾਮ ਨਾਲ।
ਕਿੰਨੇ ਦਿਨ ਲੈ ਜੂ ਜੱਸੇ? ਠੀਕ ਆ। ਤੇ ਅੱਜ ਇਹਦਾ ਮੁੱਲ ਫਿਰ
ਮੁੱਲ ਅੱਜ ਪੰਜਾਹ ਹਜ਼ਾਰ ਦੀ ਬੜ ਦੇ ਦਾਂਗੇ।
ਪੰਜਾਹ ਦੀ ਖੋਲ ਦੇ ਜੱਸੇ, ਤੋਰ ਦੇ ਖੋਲ ਕੇ।
ਹਾਂ
ਪੰਜਾਹ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦਿਆਂਗੇ, ਕੱਲੀ ਕੱਚੀ ਕੱਚੀ ਆ। ਬਾਕੀ ਫੇਸ ਬਿਊਟੀ ਅਸਲ ਵਿੱਚ ਸੋਹਣੀ ਲੱਗਣ ਵਾਲੀ ਆ ਨਾ, ਪੂਰੀ ਜਿੰਦ ਜਾਨ ਵਾਲੀ ਆ।
ਹਾਂ, ਸੋਹਣੀ ਲੱਗਣ ਵਾਲੀ ਬੜ ਆ।
ਕਿੰਨਾ ਕੁ ਦੁੱਧ ਪਾ ਦੂ ਜੱਸੇ?
ਦੁੱਧ ਦੇ ਦੂ ਚੌਦਾਂ ਪੰਦਰਾਂ ਕਿਲੋ ਬੱਚੀ, ਬਾਕੀ ਤਿਆਰ ਹੋਣ ਦਾ ਹਿਸਾਬ ਆ ਯਾਰ।
ਹੂੰ, ਸਹੀ ਆ ਬਾਈ, ਕੱਦ ਕਾਠ ਵਾਲੀ ਆ ਤੇ ਨਾਲੇ ਤਿੰਨੇ ਗਰਮੀਆਂ ਦੇ ਤੋਹਫੇ ਹਨਾ, ਨਾ ਗਰਮੀ ਮੰਨਣ ਨਾ ਠੰਡ ਮੰਨਣ।
ਆਹ ਕੱਦ ਕਾਠ ਵਾਲੀ ਬੜ ਆਏ ਨੀ ਕੋਈ ਗੱਲ। ਹਾਂ, ਤਿੰਨੇ। ਹਾਂ, ਨਾ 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 ਨਾ, ਥਣ ਤੁਹਾਨੂੰ ਬਾਹਲਾ ਨਹੀਂ ਆਇਆ ਚੰਗਾ ਲੱਗਿਆ।
ਹੂੰ, ਤੇ ਮੁੱਲ ਵੀ ਅੱਜ ਲੈਣ ਦੇਣ ਬਾਈ ਕਹਿੰਦਾ ਪੰਜਾਹ ਹਜ਼ਾਰ ਰੁਪਏ ਨਾ।
ਪੰਜਾਹ ਹਜ਼ਾਰ ਰੁਪਏ ਲੈਣਾ।
ਠੀਕ ਆ, ਪੰਜਾਹ ਹਜ਼ਾਰ ਰੁਪਏ ਬਾਈ ਕਹਿੰਦਾ ਲੈਣਾ। ਨਾਲੇ ਬਾਈ ਕੋਈ ਫੋਟ ਨਹੀਂ, ਸਾਂਗ ਨਹੀਂ, ਇੱਕ ਨੰਬਰ ਐ ਨਿਖੜਵਾ ਥਾਣਾ, ਪੂਰੀ ਵਿੱਥੀ ਦੇ ਥਾਣਾ ਹਨਾ, ਬਹੁਤ ਚੰਗਾ ਥਣ ਲੱਗਿਆ ਵਾਗਾ।
ਨਾ ਨਾ ਨਾ, ਕੁਛ ਵੀ ਨਹੀਂ, ਨਿਖੜਵਾ ਥਣ ਹੈਗਾ। ਹਾਂ,
ਬਾਕੀ ਚੰਗੇ ਕੱਦ ਵਜਨ।
ਬਾਕੀ ਇਹਨੇ ਘਰੋਂ ਨਹੀਂ ਕੱਢੀ ਵਿਚਾਰੀ, ਨੂੰ ਡਰੀ ਜਾਂਦੀ ਆ, ਊਂ ਕਹਿੰਦੀ ਕੁੰਦੀ ਕੁਛ ਨੀ।
ਹੂੰ, ਸਹੀ ਹੈ ਬਾਈ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਨਾ ਨਾ ਨਾ, ਕੁਛ ਵੀ ਨਹੀਂ।
ਤੇ ਜੱਸੇ ਲਾਸਟ ਤੇ ਦਾ ਨੰਬਰ ਦੱਸ।
ਇਹ ਖੀਰੀ ਆ ਬੱਚੀ।
ਦੰਦੋਂ ਖੀਰੀ ਆ।
ਹਾਂ, ਦੰਦੋਂ ਖੀਰੀ ਆ।
ਠੀਕ ਹੈ, ਖੀਰਾ ਬੱਚਾ ਆ ਗਿਆ।
ਹਾਂ, ਇਹ ਹਫਤੇ ਦੀ ਕੱਚੀ ਆ ਮੰਨ ਲਾ, ਦੰਦੋਂ ਖੀਰੀ ਆ।
ਹੂੰ, ਓਡਾ ਕੀ ਫਿਰ ਕੱਦ ਆ ਹਨਾ।
ਓਡਾ ਕੀ ਕਰਦਾ ਹਾਂ ਇਹਦਾ,
ਹੂੰ, ਅਹ ਬਾਈ ਜੇ ਆਪਾਂ ਗੱਲ ਕਰੀਏ ਦਰਮਿਆਨੇ ਕੱਦ ਦੀ ਆ, ਹਾਂ ਵੱਡੀ ਨਹੀਂ ਹੈਗੀ ਹਨਾ, ਕਿਉਂਕਿ ਬੱਚਾ ਹੈਗਾ ਹਜੇ।
ਦਰਮਿਆਨੇ ਕੱਦ ਦੀ ਆ। ਨਾ ਨਾ ਨਾ, ਵੱਡੀ ਨਹੀਂ ਐਵੇਂ ਕਹਦੇ। ਹਾਂ, ਮੂੰਹੋਂ ਬੱਚਾ ਹੈਗਾ, ਖੀਰਾ ਹੈਗਾ।
ਹੂੰ, ਸਹੀ ਆ, ਦੰਦੋਂ ਹਜੇ ਖੀਰੀ ਆ ਬਾਈ।
ਹੂੰ,
ਤੇ ਬੱਚਾ ਯਾਰ ਸੋਹਣੇ ਵਾਲਾ ਹੈ ਨਾ।
ਬੱਚਾ ਬੜਾ ਸੋਹਣਾ, ਲੇਵਾ ਲੂਵਾ ਦਿਖਾ ਦੇ, ਥਣ ਤੁਹਾਨੂੰ ਬੜਾ ਚੰਗਾ ਲੱਗਿਆ।
ਹੂੰ, ਥਣ ਥਣ ਬਾਈ ਚੈੱਕ ਕਰੋ, ਅਹ ਛੋਟਾ ਜਿਹਾ ਬੱਚਾ ਨਾ ਵਾਲਾ ਵੱਡਾ ਹਨਾ।
ਹਾਂ ਹਾਂ,
ਤੇ ਥਣਾ ਥਣਾ ਦਾ ਗੈਪ ਦੇਖੋ ਲੈ, ਕਿਆ ਬਾਤ ਆ, ਬਹੁਤ ਚੰਗਾ ਥਣ ਲੱਗਿਆ ਵਾਗਾ।
ਬੜਾ ਚੰਗਾ ਲੱਗਿਆ ਵਾ।
ਹੂੰ
ਬਾਕੀ ਠੰਡੀ ਆਉਂ, ਕੁਛ ਨਹੀਂ ਕਹਿੰਦੀ, ਬਸ ਡਰਦਾ ਹੈ।
ਹੂੰ, ਤੇ ਜੱਸਿਆ ਖੋਲੀ ਡਰਦਾ ਹਨਾ।
ਹਾਂ, ਉਹਨੂੰ ਪਤਾ ਨਹੀਂ ਕੀ ਕਰਦੇ ਆ।
ਦੰਦੋਂ ਬਾਈ ਰਜ ਨਾਲ ਖੀਰੀ ਆ, ਫੇਰ ਤਾਂ ਅੱਜ ਮੰਨ ਕੇ ਚਲੋ ਬੱਚਾ ਲੈ ਕੇ ਜਾਓਗੇ ਤੁਸੀਂ ਹਨਾ।
ਹਾਂ ਹਾਂ, ਪੂਰਾ ਲੈ ਫੇਸ ਫੂਸ ਬੜਾ ਸੋਹਣਾ ਹੈਗਾ,
ਹੂੰ, ਲੈ ਦੇਖੋ ਫੇਸ ਸੋਹਣਾ ਲੱਗਣ ਵਾਲਾ ਪੀਸ ਹੈ ਹਨਾ।
ਸੋਹਣਾ ਲੱਗਣ ਵਾਲਾ ਪੀਸ ਆ।
ਹੂੰ,
ਹੌਲੀ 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 ਪੁੱਤ।
ਕਿਆ ਬਾਤ ਆ, ਤੋਰਾ ਤਾਰਾ ਦੇਖੋ ਇੱਕ ਨੰਬਰ ਆ।
ਹਾਂ,
ਤੇ ਜੱਸਿਆ ਅੱਜ ਇਹ ਬੱਚੇ ਦਾ ਮੁੱਲ ਫਿਰ ਕੀ ਰੂ?
ਅੱਜ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਦੀ?
ਹਾਂ।
ਠੀਕ ਹੈ। ਅੱਜ ਬਾਈ ਕਹਿੰਦਾ ਪੰਤਾਲੀ ਹਜ਼ਾਰ ਰੁਪਏ ਦੇ ਲੈ।
ਮੈਂ ਕਿਹਾ ਇਹਦਾ ਬੱਚਾ ਯਾਰ ਚੌੜ ਕਰਦਾ।
ਨੱਚਦਾ ਜਸ ਬੱਚਾ ਹੈ ਨਾ, ਨੱਚਦਾ ਫਿਰਦਾ, ਕਿਉਂਕਿ ਹਜੇ ਬਾਈ ਉਮਰ ਵੀ ਛੋਟੀ ਆ, ਕਿਉਂਕਿ ਇੰਨੀ ਕੁ ਬਰੀਡ ਦੇਖੋ ਬੱਚੇ ਦੀ ਵੀ ਦੰਦਾਂ ਚੋਂ ਖੀਰਾ ਸੂੰਦਾ।
ਹਾਂ, ਉਮਰ ਛੋਟੀ ਆ। ਬਰੀਡ ਤਾਂ ਬਾਹਲੀ ਨਜਾਇਜ਼ ਆ, ਨਜਾਇਜ਼ ਵਾਲੀ ਬਰੀਡ ਆ।
ਹੂੰ, ਸਹੀ ਹੈ ਬਾਈ, ਦੰਦਾਂ ਚੋਂ ਖੀਰ ਹੀ ਸੂੰਦੀ ਹੈ ਕਿ ਨਹੀਂ?
ਹਾਂ,
ਸਹੀ ਹੈ ਬਾਈ। ਤੇ ਜੇ ਬਾਈ ਮੰਨ ਹੂੰ ਜੇ ਮੰਨ ਕੇ ਚੱਲੋ ਬਾਈ ਕਿਸੇ ਵੀ ਵੀਰ ਨੂੰ ਤੁਹਾਨੂੰ ਤਿੰਨਾਂ ਚੋਂ ਕੋਈ ਵੀ ਬੈੜ ਪਸੰਦ ਆਵੇ ਨਾ, ਤਾਂ ਬਾਈ ਨਾਲ ਕਰ ਲਿਓ ਕੰਟੈਕਟ।
ਐ ਕੁਛ ਨਹੀਂ ਕਹਿੰਦੀ ਯਾਰ, ਐ ਚੱਟੀ ਜਾਊਗੀ ਲੈ।
ਬਾਕੀ ਵਰਲਡ ਲੰਬਾ ਬਹੁਤ ਦਿਖਾਉਂਦੀ ਆ, ਸਾਰੀਆਂ ਕੱਢਣੀਆਂ ਨੇ ਕਰਮ ਵਾਲੀ ਨੇ, ਤੇ ਮੁੱਲ ਬਾਈ ਨੇ ਖਿੱਚ ਕੇ ਰੱਖ ਤੇ। ਸੋ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਕਰ ਲਿਓ ਕੰਟੈਕਟ। ਧੰਨਵਾਦ ਜੀ।